ਧੰਨ ਧੰਨ ਬਾਬਾ ਜੋਗੀਪੀਰ ਜੀ ਚਹਿਲ ਪਾਤਸ਼ਾਹ ਜੀ ਦੀ ਬੁਲੰਦ ਤੁਸੀਂ ਦੇਖ ਰਹੇ ਹੋ ਜੀ। ਇਹ ਬੁਲੰਦ ਦੇ ਅੰਦਰ ਦਾ ਦ੍ਰਿਸ਼ ਹੈ ਜੀ। ਆ ਤੁਸੀਂ ਬਾਹਰੇ ਦੇਖ ਸਕਦੇ ਹੋ ਸੰਗਤ ਕਿਵੇਂ ਲੱਗੀ ਹੋਈ ਹੈ ਕੰਮ ਤੇ ਜੀ। ਅੱਜ ਬੁਲੰਦ ਦੀ ਦੂਜੀ ਛੱਤ ਪੈ ਰਹੀ ਹੈ ਜੀ। ਪਹਿਲੀ ਛੱਤ ਕੁਝ ਦਿਨ ਪਹਿਲਾਂ ਪੈ ਗਈ ਤੀ ਤੇ ਅੱਜ ਦੂਜੀ ਛੱਤ ਦਾ ਕੰਮ ਚੱਲ ਰਿਹਾ ਜੀ। ਸੰਗਤ ਬਹੁਤ ਦੂਰੋਂ ਦੂਰੋਂ ਆਈ ਹੈ ਉਰੇ ਜੀ। ਤੇ ਹੁਣ ਤੁਹਾਨੂੰ ਅਸੀਂ ਉੱਤੇ ਲੈ ਕੇ ਜਾਂਦੇ ਹਾਂ ਜੀ, ਜਿੱਥੇ ਛੱਤ ਦਾ ਕੰਮ ਚੱਲ ਰਿਹਾ ਜੀ। ਆਹ ਦੇਖ ਸਕਦੇ ਹੋ ਤੁਸੀਂ ਸੰਗਤ ਕਿਵੇਂ ਲੱਗ ਰਹੀ ਹੈ ਜੀ।
ਹੋ ਗਿਆ ਰੇਂਜ ਤੋਂ ਬਾਅਦ ਇਧਰੋਂ ਰੇਂਜ ਤੋਂ ਬਾਅਦ ਆਹ ਮੁੜਿਆ।
ਆਹ ਬੁਲੰਦ ਦੇ ਉੱਤੋਂ ਤੁਸੀਂ ਦੇਖ ਸਕਦੇ ਹੋ। ਉਹ ਥੱਲੇ ਸੰਗਤ ਬਹੁਤ ਹੁੰਮ ਹੁਮਾ ਕੇ ਸੇਵਾ ਕਰ ਰਹੀ ਹੈ ਜੀ। ਥੋੜ੍ਹਾ ਕੰਮ ਹੀ ਰਹਿ ਗਿਆ ਜੀ ਛੱਤ ਦਾ ਤੇ ਲਗਭਗ 3 ਕੁ ਵਜੇ ਛੱਤ ਪੈ ਕੇ ਮੁਕੰਮਲ ਹੋ ਗਈ ਤੀ। babaji ਦੀ ਇਹ ਬੁਲੰਦ 700 ਸਾਲ ਪਹਿਲਾਂ ਹੀ ਦੱਸੀ ਜਾਂਦੀ ਹੈ ਜੀ। ਸੰਗਤ ਦਾ ਉਤਸ਼ਾਹ ਦੇਖਦੇ ਹੀ ਬਣਦਾ, ਤੁਸੀਂ ਦੇਖ ਸਕਦੇ ਹੋ ਕਿਵੇਂ ਲੱਗੀ ਹੋਈ ਆ ਸਾਰੀ ਸੰਗਤ।
ਕਿੱਧਰ ਆ ਗਿਆ ਓਏ?